ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਉਣੀ ਹੈ ਇਹ ਇੱਕ ਸ਼ੌਂਕੀਆ ਵੀਡੀਓ ਹੈ ਤੇ ਨਸਲ ਨੀਲੀ ਰਾਵੀ ਨੂੰ ਜਿਹੜੇ ਪਿਆਰ ਕਰਦੇ ਆ ਉਹਨਾਂ ਵਾਸਤੇ ਹੈ। ਅੱਜ ਹੀ ਸਵੇਰ ਅਸੀਂ ਫਾਈਨਲ ਚਵਾਈ ਕੀਤੀ। ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ ਜਿਹਦੇ ਧਲਿਆਰਾ ਅਸੀਂ ਸ਼ੌਂਕੀਆ ਪਾਤਾ ਕਿਉਂਕਿ ਉਹਨੂੰ ਤੋਰ ਕੇ ਦਿਖਾਉਣਾ ਤੇ ਨਾਲ ਇਸੇ ਝੋਟੀ ਦੀ ਮਾਂ ਜਿਹੜੀ ਉਹ ਵੀ ਖੜੀ ਹੈ। ਸਾਰੀ ਜਾਣਕਾਰੀ ਆਪਾਂ ਇਹਨਾਂ ਬਾਰੇ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਮੈਨੂੰ ਉਮੀਦ ਹੈ ਵੀ ਜਿਹੜੇ ਨੀਲੀ ਰਾਵੀ ਨਸਲ ਨੂੰ ਪਿਆਰ ਕਰਦੇ ਆ ਤੇ ਉਹਨਾਂ ਨੂੰ ਇਹ ਵੀਡੀਓ ਵੀ ਚੰਗੀ ਲੱਗੂਗੀ ਤੇ ਝੋਟੀ ਵੀ ਬਹੁਤ ਪਸੰਦ ਆਊਗੀ। ਸੋ ਨਾਲ ਇਸੇ ਦੀ ਅੱਗੇ ਜਿਹੜੀ ਕੱਟੀ ਜਿਹਨੂੰ ਇਹਨੇ ਜਨਮ ਦਿੱਤਾ ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਉਣੀ ਹੈ। ਇਹਨਾਂ ਦੇ ਬਾਰੇ ਫੀਡ ਪਲਾਨ ਬਾਰੇ ਵੀ ਜਾਣਕਾਰੀ ਜ਼ਰੂਰ ਲਵਾਂਗੇ। ਬਾਕੀ ਇਹਨਾਂ ਦੇ ਜਿਹੜੇ ਸਾਇਰ ਆ, ਜਿਹੜੇ ਇਹਨਾਂ ਦੇ ਪਿਓ ਆ, ਜਿਹੜੇ ਸੀਮਨ ਦੀਆਂ ਇਹ ਮੱਝਾਂ ਜਾਂ ਅੱਗੇ ਕੱਟੀਆਂ ਪੈਦਾ ਹੋਈਆਂ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਤੇ ਇਸੇ ਵੀਡੀਓ 'ਚ ਭਰਾ ਜਿਹੜੇ ਸਾਰੇ ਹਾਜ਼ਰ ਰਹਿਣਗੇ, ਤੁਸੀਂ ਇਹਨਾਂ ਸਾਰਿਆਂ ਨੂੰ ਦੇਖ ਸਕਦੇ ਹੋ। ਵੀਡੀਓ ਜ਼ਿਆਦਾ ਲੰਬੀ ਨਾ ਬਣੇ ਤਾਂ ਕੁਛ ਕੁ ਵੀਰਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ, ਪਰ ਇਹ ਸਾਰੇ ਹਾਜ਼ਰ ਹੋਏ ਆ ਇਸ ਖੁਸ਼ੀ ਦੇ ਮੌਕੇ ਤੇ। ਖੁਸ਼ੀ ਦਾ ਮੌਕਾ ਦੋਸਤੋ ਇਸ ਕਰਕੇ ਵੀ ਬਣ ਜਾਂਦਾ ਵੀ ਇੱਕ ਫਾਰਮਰ 3 ਸਾਲ ਮਿਹਨਤ ਕਰਦਾ ਹੈ, ਇੱਕ ਕੱਟੀ ਨੂੰ ਸਾਂਭਦਾ, ਇਸੇ ਆਸ ਦੇ ਉੱਤੇ ਵੀ ਉਹ ਚੰਗਾ ਦੁੱਧ ਦੇਊਗੀ ਤੇ ਡੇਅਰੀ ਦੇ ਉੱਤੇ ਪਾਵਾਂਗੇ। ਤੇ ਅੱਜ ਜਿਹੜੀ ਇਹਨਾਂ ਦੀ ਆਸ ਸੀਗੀ ਉਹਨੂੰ ਬੂਰ ਪਿਆ, ਕਿਉਂਕਿ ਇਸ ਝੋਟੀ ਨੇ ਬੜਾ ਸੋਹਣਾ ਦੁੱਧ ਜਿਹੜਾ ਉਹ ਚਵਾਇਆ ਹੈ। 24 ਘੰਟਿਆਂ ਦਾ ਦੁੱਧ ਜਿਹੜਾ 16 ਕਿਲੋ 660 ਗ੍ਰਾਮ ਬਣਦਾ ਹੈ। ਸੋ ਆਪਾਂ ਇਹਦੇ ਬਾਰੇ ਜਾਣਕਾਰੀ ਪਹਿਲਾਂ ਲਵਾਂਗੇ ਜਿਹੜੇ ਵੀਰ ਇਹਨੂੰ ਸਾਂਭ ਰਹੇ ਆ, ਬਾਈ ਗੁਰਲਾਲ ਸਿੰਘ ਸਭਰਾਂ, ਤੇ ਉਸ ਤੋਂ ਬਾਅਦ ਚ ਕੁਛ ਹੋਰ ਭਰਾ ਇੱਥੇ ਖੜੇ ਆ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਨੀ ਹੈ। ਗੁਰਲਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਗੁਰਲਾਲ ਬਾਈ, ਪਹਿਲਾਂ ਤਾਂ ਮੁਬਾਰਕਾਂ, ਪਹਿਲਾਂ ਝੋਟੀ ਨੇ ਬਹੁਤ ਸੋਹਣਾ ਦੁੱਧ ਕੱਢਿਆ ਇਸ ਪੱਖ ਤੋਂ ਵੀ, ਤੇ ਦੂਜਾ ਜਿਹੜਾ ਮੈਂ ਇੱਕ ਗੱਲ ਐਡ ਕਰ ਦਿੰਦਾ, ਬਹੁਤੇ ਪੰਜਾਬ 'ਚ ਵੀਰ ਪਹਿਲਣ ਝੋਟੀਆਂ ਤੋਂ ਐਵੇਂ ਹੀ ਡਰਦੇ ਹੁੰਦੇ ਆ ਵੀ ਇਹ ਪਤਾ ਨਹੀਂ ਘਰ ਦੇ ਮੈਂਬਰਾਂ ਨੂੰ ਵੀ ਦੁੱਧ ਚਵਾਉਣਗੀਆਂ ਕਿ ਨਹੀਂ ਚਵਾਉਣਗੀਆਂ।
ਬਿਲਕੁਲ ਜੀ, ਬਿਲਕੁਲ।
ਬਹੁਤ ਸੋਹਣੀ ਸੀਲ ਸ਼ਰੀਫ ਝੋਟੀ ਹੈ। ਇਹਦੀ ਏਜ ਕਿੰਨੀ ਹੈ, ਕਿਹੜੇ ਬੁੱਲ ਦੀ ਧੀ ਹੈ
ਇਹ? ਹੈਗੀ ਜੀ ਡਾਇਮੰਡ ਬੁੱਲ ਦੀ ਧੀ ਆ ਤੇ ਇਹਦੀ ਏਜ ਹੈਗੀ ਆ 3 ਸਾਲ 3 ਮਹੀਨੇ।
3 ਸਾਲ ਤੇ 3 ਮਹੀਨੇ ਇਹਦੀ ਉਮਰ ਹੈ ਤੇ ਡਾਇਮੰਡ ਬੁੱਲ ਦੀ ਇਹ ਧੀ ਹੈ।
ਹਾਂਜੀ, ਨਵੰਬਰ 2021 ਦਾ ਇਹਦਾ ਬਰਥ ਆ।
ਉਹ ਤਾਂ ਆਪਣੇ ਕੋਲ ਫੋਟੋ ਹੀ ਹੈਗੀਆਂ, ਆਪਾਂ ਨਾਲ ਐਡ ਵੀ ਕਰ ਦਿਆਂਗੇ। ਅੱਛਾ ਬਾਈ, ਆਪਾਂ ਇਹਦੇ ਬਾਰੇ ਹੋਰ ਗੱਲਾਂ ਬਾਤਾਂ ਬਾਅਦ ਚ ਕਰਦੇ ਹਾਂ, ਪਹਿਲਾਂ ਆਪਾਂ ਇੱਕ ਮੱਝ ਦਿਖਾ ਦਈਏ। ਇਹ ਮੱਝ ਇਸ ਝੋਟੀ ਦੀ ਮਾਂ ਹੈ?
ਹਾਂਜੀ।
ਇਹਦੀ ਕੀ ਡਿਟੇਲ ਹੈ, ਕਿਹੜੇ ਬੁੱਲ ਦੀ ਧੀ ਹੈ ਬਾਈ ਇਹ?
ਇਹ ਜੀ ਜਿਹੜੀ ਇਹਦੀ ਮਾਂ ਸੀਗੀ ਉਹ ਸਾਡੇ ਘਰ ਦੀ ਸੀਗੀ, ਹੋਮ ਬਰੀਡ ਹੀ।
ਠੀਕ ਹੈ।
ਤੇ ਸ਼ੁਰੂ ਤੋਂ ਹੀ ਸਾਡੇ ਕੋਲ ਮੱਝਾਂ ਤਕਰੀਬਨ ਜੋ ਸੁਰਤ ਸੰਭਲੀ ਆ, ਮੱਝਾਂ ਸਾਡੇ ਕੋਲ ਘਰ ਦੀਆਂ ਵਾਧੂ ਰਹੀਆਂ।
ਠੀਕ ਹੈ।
ਤੇ ਇਹਦਾ ਬਾਪ ਹੈਗਾ ਲਾਹੌਰੀ।
ਇਹ ਲਾਹੌਰੀ ਬੁੱਲ ਦੀ ਧੀ ਹੈ।
ਹਾਂਜੀ ਹਾਂਜੀ।
ਅੱਛਾ, ਇਹਦੀ ਮਾਂ ਦਾ ਦੁੱਧ ਦਾ ਕੀ ਰਿਕਾਰਡ ਸੀ, ਮੱਝ ਦੀ ਮਾਂ ਦਾ?
ਮੱਝ ਦੀ ਮਾਂ ਦਾ ਦੁੱਧ ਤਕਰੀਬਨ ਇਹੀ ਇੱਥੇ ਕੀ 13 14 13 14 ਕਿਲੋ ਹੈਗਾ ਸੀ।
ਠੀਕ ਹੈ, ਤੇ ਇਹਨੇ ਕਿੰਨਾ ਦੁੱਧ ਕੀਤਾ ਪੀਕ ਲੈਵਲ?
ਇਹ ਹਜੇ ਤੀਸਰੇ ਲੈਕਟੇਸ਼ਨ ਹੁਣ ਸੂਣੀ ਹੈ।
ਠੀਕ ਹੈ।
ਦੋ ਆਪਣੇ ਕੋਲ ਦੇ ਚੁੱਕੀ ਆ, ਦੂਜੇ ਸੂਏ ਦੇ 14 ਕਿਲੋ ਦੁੱਧ ਦਿੱਤਾ ਆਪਣੇ ਕੋਲ।
ਦੂਜੇ ਸੂਏ ਇਹਦਾ ਦੁੱਧ 14 ਕਿਲੋ ਸੀ ਤੇ ਐਤਕੀ ਤੀਜੇ ਸੂਏ ਵਾਸਤੇ ਹੁਣ ਗੱਭਣ ਹੈ।
ਹਾਂਜੀ। ਹਾਂਜੀ, ਤੀਸਰੇ ਸੂਏ ਵਾਲੇ ਵਾਸਤੇ ਗੱਭਣ ਹੈ।
ਹੁਣ ਤਾਂ ਇਹ ਡਰਾਈ ਦਿਸਦੀ ਆ ਹਲੇ।
ਹਾਂਜੀ, ਹੁਣ ਡਰਾਈ 8 ਮਹੀਨੇ ਦੀ ਗੱਭਣ ਹੈ ਜੀ।
ਅੱਛਾ, 8 ਮਹੀਨਿਆਂ ਦੀ ਹੁਣ ਇਹ ਗੱਭਣ।
ਹਾਂਜੀ।
ਅੱਛਾ ਬਾਈ, ਇਹਦੇ ਫਿਰ ਸੀਮਨ ਜਿਹੜਾ ਆਪਾਂ ਲਾਇਆ ਡਾਇਮੰਡ ਬੁੱਲ ਦਾ, ਇਹ ਝੋਟੀ ਪੈਦਾ ਹੋ ਗਈ।
ਹਾਂਜੀ, ਬਿਲਕੁਲ। ਹਾਂਜੀ।
ਇਹਦਾ ਦੁੱਧ ਦਾ ਰਿਕਾਰਡ ਤਾਂ ਵੈਸੇ ਮੈਂ ਪਹਿਲਾਂ ਬੋਲ ਹੀ ਦਿੱਤਾ ਸੀ, 16 ਕਿਲੋ 600 ਤੇ 60 ਗ੍ਰਾਮ।
ਹਾਂਜੀ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋਇਆ?
ਇਹਨੂੰ ਸੂਈ ਨੂੰ ਤਕਰੀਬਨ 2 ਮਹੀਨੇ ਹੋ ਗਏ ਆ, 10 ਕੁ ਜਨਵਰੀ ਦੀ ਸੂਈ ਹੈ।
ਅੱਛਾ, 2 ਮਹੀਨੇ ਲਗਭਗ ਇਹਨੂੰ ਸੂਈ ਨੂੰ ਹੋ ਗਏ ਆ।
ਹਾਂਜੀ।
ਜਿਵੇਂ ਅੱਜ ਸਵੇਰ ਦੁੱਧ ਬੜਾ ਸੋਹਣਾ ਕੀਤਾ, ਵੈਸੇ ਸ਼ਾਮ ਨੂੰ ਥੋੜਾ ਜਿਹਾ ਘੱਟ ਦਿੰਦੀਆਂ ਮੱਝਾਂ, ਗਰਮੀ ਦਿਨੇ ਹੁੰਦੀ ਹੈ ਤੇ ਹਜੇ ਵੀ ਆਸ ਤਾਂ ਹੋਰ ਮੇਰੇ ਖਿਆਲ 'ਚ ਤੋਂ ਕਰ ਸਕਦੇ ਆ ਜੇ ਚੰਗੀ ਸੇਵਾ ਰੱਖਦੇ ਆ, ਇਸੇ ਤਰ੍ਹਾਂ ਜ਼ੋਰ ਲਾਈ ਰੱਖੀਏ।
ਹਾਂਜੀ, ਬਿਲਕੁਲ। ਹਾਂਜੀ, ਵੈਸੇ ਚਲੋ ਅਸੀਂ ਸੰਤੁਸ਼ਟ ਹਾਂ।
ਠੀਕ ਹੈ,
ਤੇ ਮੰਨ ਲਓ ਵੀ ਸਾਡੇ ਘਰ 'ਚ ਤਕਰੀਬਨ ਪਹਿਲੇ ਸੂਏ ਸਭ ਤੋਂ ਵੱਧ ਦੁੱਧ ਦੇਣ ਵਾਲੀ ਝੋਟੀ ਇਹੋ ਹੀ ਆ।
ਸਹੀ ਹੈ ਬਾਈ। ਅੱਛਾ ਬਾਈ, ਇਹਦੇ ਸੀਮਨ ਕਿਹੜੇ ਬੁੱਲ ਦਾ ਲੱਗਾ ਸੀ ਅੱਗੇ?
ਹਾਂਜੀ, ਤੇ ਬਾਕੀ ਚਲੋ ਇਸ ਦੇ ਅੱਗੇ ਜੱਟ ਦਾ ਲੱਗਾ ਜੀ, ਗੁਰਮੀਤ ਤੂਰ ਕੋਲ ਜਿਹੜਾ।
ਅੱਛਾ, ਠੀਕ ਹੈ, ਇਹ ਜੱਟ ਬੁੱਲ ਦੀ ਕੱਟੀ ਆ ਗਈ ਅੱਗੇ।
ਹਾਂਜੀ।
ਠੀਕ ਹੈ। ਗੁਰਲਾਲ ਬਾਈ, ਡਾਈਟ ਪਲਾਨ ਦੀ ਜੇ ਗੱਲ ਕਰੀਏ ਆਪਾਂ, ਇਹਨਾਂ ਨੂੰ ਪੱਠਾ ਨੀਰਾ ਕੀ ਪਾਉਂਦੇ ਹੋ ਤੁਸੀਂ?
ਤੁਹਾਨੂੰ ਦੱਸਿਆ, ਇੱਕ ਤੇ ਸਾਈਲੇਜ ਪਾਉਂਦੇ ਆਪਾਂ, ਸਾਈਲੇਜ 12 ਮਹੀਨੇ ਵਿੱਚ ਚੱਲਦਾ ਆਪਣਾ ਸਾਈਲੇਜ ਤੇ ਪਲੱਸ ਹਰਾ ਚਾਰਾ ਤੇ ਤੂੜੀ।
ਠੀਕ ਹੈ, ਠੀਕ ਹੈ। ਨਾਲ ਹਰੇ ਪੱਠੇ ਵੀ ਪਾਉਣੇ ਹੋ ਤੇ ਸਾਈਲੇਜ ਵੀ ਪੈਂਦਾ?
ਹਾਂਜੀ, ਪਾਉਂਦੇ ਆ। ਕਿਤੇ ਵਿੱਚ ਇਕੱਲਾ ਸਾਈਲੇਜ ਵੀ ਹੋ ਜਾਂਦਾ, ਪਰ ਤਕਰੀਬਨ ਮੋਸਟਲੀ ਮੰਨ ਲਓ 365 ਦਿਨਾਂ ਦੇ ਵਿੱਚੋਂ 300 ਦਿਨ ਤੇ ਨਾਲ ਹਰਾ ਚਾਰਾ ਚੱਲਣਾ ਹੀ ਚੱਲਣਾ।
ਮਤਲਬ ਲਿਮਟਿਡ ਪਾਉਣੇ ਆ ਤਾਂ ਹੀ ਕਿਤੇ ਵੀ ਮੋਟਾਪਣ ਇਸ ਝੋਟੀ 'ਚ ਨਹੀਂ ਦਿਸਦਾ, ਹਨਾ?
ਹਾਂਜੀ, ਲਿਮਟਿਡ।
ਠੀਕ ਹੈ। ਅੱਛਾ, ਫੀਡ ਦੇ ਵਿੱਚ ਕੀ ਦਿੰਦੇ ਹੋ?
ਫੀਡ ਤੁਹਾਨੂੰ ਦੱਸਿਆ ਵੀ ਅਸੀਂ ਘਰ ਦੀ ਹੀ ਪਾਉਣੇ ਆ।
ਠੀਕ ਹੈ, ਘਰ ਦੀ ਫੀਡ ਪਾਉਣੇ ਆ।
ਹਾਂ, ਘਰ ਦੀ। ਚਲੋ ਕਣਕ ਹੋ ਗਈ, ਕਣਕ, ਮੱਕੀ, ਸਰੋਂ ਦੀ ਖਲ, ਵੜੇਵਿਆਂ ਦੀ ਖਲ ਹੋ ਗਈ, ਠੀਕ ਹੈ, ਖੰਡਾ ਹੋ ਗਿਆ ਤੇ ਚੋਖਰ ਇੱਕ ਉਹ ਐਡ ਕਰ ਲਈਦਾ।
ਉਹਦੇ 'ਚ ਕੀ ਕੁਛ ਪਾਉਣੇ ਹੋ ਤੁਸੀਂ? ਅੱਛਾ, ਇਹ ਸਾਰਾ ਕੁਛ ਰਿੰਨ ਕੇ ਪਾਉਣੇ ਹੋ ਜਾਂ ਕੱਚਾ?
ਨਹੀਂ ਜੀ, ਉਹ ਉਸ ਤਰ੍ਹਾਂ ਹੀ ਸੁੱਕਾ ਹੀ ਪਾਈਦਾ।
ਸੁੱਕਾ ਹੀ ਪਾਉਣੇ ਹੋ।
ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਤੁਸੀਂ ਪਹਿਲਣ ਝੋਟੀ, ਇਹਦੀ ਚੁਆਈ ਤੁਸੀਂ ਦੇਖ ਚੁੱਕੇ ਹੋ। ਚੈਨਲ ਉੱਤੇ ਜਦੋਂ ਮਰਜ਼ੀ ਸਰਚ ਕਰੋਗੇ, ਖਾਸ ਕਰਕੇ YouTube ਦੇ ਉੱਤੇ, ਇਸੇ ਤਰ੍ਹਾਂ ਤੁਹਾਨੂੰ ਇਹ ਮਿਲਕਿੰਗ ਜਿਹੜੀ ਉਹ ਪਈ ਮਿਲਣੀ ਹੈ। Facebook ਤੇ ਵੀ ਲਾਈਵ ਹੋਏ ਸੀ, ਪਰ Facebook ਦੇ ਕੁਛ ਰੂਲ ਚੇਂਜ ਹੋਏ ਆ, ਜਿਹਦੇ ਕਰਕੇ ਲਾਈਵ ਮਿਲਕਿੰਗ ਜਿਹੜੀ ਇੱਕ ਮਹੀਨਾ ਉੱਤੇ ਰਹਿੰਦੀ ਹੈ। ਸੋ ਇਹ ਝੋਟੀ ਦੇਖੋ, ਮੈਂ ਨਾਲ ਇਹਦੇ ਸ਼ਾਟ ਲਏ ਹੋਏ ਆ, ਇੱਥੇ ਇਹਨੂੰ ਹੁਣ ਖੜੀ ਦੇਖੋ, ਪਰ ਮੈਂ ਨਾਲ ਐਡ ਕਰ ਦਿੰਦਾ ਵੀ ਤੁਸੀਂ ਇਹਨੂੰ ਭਰੇ ਹਵਾਨੇ ਦੇ ਵਿੱਚ ਵੀ ਦੇਖ ਸਕੋ। ਇਹਦੀ ਬਿਊਟੀ ਦੇਖੋ, ਗਰਦਨ ਦੀ ਲੰਬਾਈ, ਬੈਕ ਸਾਈਡ ਤੋਂ ਇਹਦਾ ਸਟਰਕਚਰ, ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼, ਸਾਰਾ ਕੁਝ ਬਾਕਮਾਲ ਹੈ। ਡਾਇਮੰਡ ਬੁੱਲ ਦੀ ਧੀ ਹੈ ਤੇ ਡਾਇਮੰਡ ਜੇ ਆਪਾਂ ਗੱਲ ਕਰੀਏ ਦੋਸਤੋ ਤਾਂ ਇੱਕ ਹੀਰਾ ਹੁੰਦਾ ਤੇ ਹੀਰਾ ਹੀ ਬਾਈ ਹੋਰਾਂ ਘਰੇ ਇਹ ਝੋਟੀ ਦੇ ਰੂਪ ਚ ਪੈਦਾ ਹੋਇਆ। ਸੋ ਆਪਾਂ ਉਹਨਾਂ ਭਰਾਵਾਂ ਨੂੰ ਵੀ ਮਿਲਣਾ ਜਿਨ੍ਹਾਂ ਕੋਲ ਉਹ ਬੁੱਲ ਹੈ ਤੇ ਸੀਮਨ ਦੇ ਜ਼ਰੀਏ ਜਿਹੜਾ ਉਹ ਤੁਹਾਡੇ ਕੋਲ ਵੀ ਕੱਟੀਆਂ ਜਿਹੜੀਆਂ ਚੰਗੀਆਂ ਝੋਟੀਆਂ ਪੈਦਾ ਹੋਣ ਡਾਇਮੰਡ ਦੀਆਂ। ਗੁਰਲਾਲ ਬਾਈ, ਘਰੇ ਤਾਂ ਡਾਇਮੰਡ ਦੀ ਬੜੀ ਸੋਹਣੀ ਝੋਟੀ ਆਪਾਂ ਤਿਆਰ ਕਰ ਲਈ ਹੈ।
ਹਾਂਜੀ, ਬਿਲਕੁਲ।
ਕੁਝ ਫਾਰਮਰ ਵੀਰ ਇਹ ਆਸ ਰੱਖਦੇ ਹੁੰਦੇ ਆ ਵੀ ਸਾਡੇ ਘਰੇ ਵੀ ਇਦਾਂ ਦੀਆਂ ਝੋਟੀਆਂ ਪੈਦਾ ਹੋਣ।
ਬਿਲਕੁਲ ਜੀ।
ਡਾਇਮੰਡ ਬੁੱਲ ਦਾ ਸੀਮਨ ਤੁਹਾਡੇ ਜ਼ਰੀਏ ਮਿਲ ਜੂਗਾ?
ਹਾਂਜੀ, ਤਕਰੀਬਨ ਆਪਣੇ ਕੋਲ ਤਰਨਤਾਰਨ, ਅੰਮ੍ਰਿਤਸਰ ਤੇ ਫਿਰੋਜ਼ਪੁਰ, ਇਹ ਤਿੰਨ ਡਿਸਟ੍ਰਿਕਟ ਦੇ ਵਿੱਚ ਆਪਾਂ ਸਪਲਾਈ ਦਿੰਦੇ ਆ।
ਠੀਕ ਹੈ, ਠੀਕ ਹੈ।
ਹਾਂਜੀ।
ਮਤਲਬ ਜੇ ਕੋਈ ਫਾਰਮਰ ਵੀਰ ਕੰਟੈਕਟ ਕਰਦਾ ਹੈ ਤਾਂ ਆਪਾਂ ਉਸ ਏਰੀਏ ਦੇ ਡਾਕਟਰ ਵੀਰ ਦਾ ਨੰਬਰ ਦੇ ਸਕਦੇ ਹਾਂ ਜਿਨ੍ਹਾਂ ਤੋਂ ਸੀਮਨ ਲਵਾ ਸਕਦੇ ਹਾਂ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਬਾਕੀ ਦੂਸਰੀ ਗੱਲ, ਇਹਦੀ ਲਾਈਵ ਮਿਲਕਿੰਗ ਕਰਨ ਦਾ ਇੱਕ ਹੋਰ ਜਰੀਆ ਸੀ। ਤਕਰੀਬਨ ਤੁਹਾਨੂੰ ਪਤਾ ਤਿੰਨ ਚਾਰ ਜਗ੍ਹਾ ਆਪਾਂ ਇਹਦੀ ਲਾਈਵ ਮਿਲਕਿੰਗ ਕਰਵਾ ਚੁੱਕੇ ਹਾਂ ਡਾਇਮੰਡ ਦੀਆਂ ਧੀਆਂ ਦੀ। ਹਰ ਜਗ੍ਹਾ ਆਪਾਂ ਪਹੁੰਚਦੇ ਹਾਂ ਤੇ ਇਹਦੀ ਸਿਫਤ ਵੀ ਬਹੁਤ ਕੀਤੀ ਬੁੱਲ ਦੀ। ਬਾਕੀ ਇਹ ਸਿਫਤ ਦੇ ਕਾਬਲ ਵੀ ਆ ਉਹ। ਦੂਸਰੀ ਗੱਲ ਇਹ ਆ ਵੀ ਜੇ ਹੁਣ ਕੋਈ ਭਰਾ ਕੁਐਸਚਨ ਕਰ ਲੈਂਦਾ ਵੀ ਲੋਕਾਂ ਦੇ ਘਰੇ ਤੇ ਲਵਾਈ ਜਾਂਦਾ, ਆਪਦੇ ਘਰੇ ਲਾਇਆ ਕਿ ਨਹੀਂ ਲਾਇਆ?
ਸਹੀ ਹੈ।
ਇਹ ਵੀ ਦੱਸ ਦੇ। ਹੁਣ ਉਸੇ ਚੱਕਰ ਦੇ ਵਿੱਚ ਆਪਾਂ ਇਹਦੀ ਲਾਈਵ ਚਵਾਤੀ ਹੈ ਵੀ ਲਾਇਆ ਵੀ ਸੀਗਾ ਤੇ ਦੁੱਧ ਵੀ ਤੁਹਾਡੇ ਸਾਹਮਣੇ ਕਰਤਾ।
ਸਹੀ ਹੈ, ਇਹ ਜ਼ਰੂਰੀ ਵੀ ਸੀ ਬਾਈ, ਕਿਉਂਕਿ ਇੱਕ ਸੋਹਣੀ ਝੋਟੀ ਪੈਦਾ ਹੋਈ ਆ ਤਾਂ ਸਾਹਮਣੇ ਨਜ਼ਰ ਆਉਣੀ ਵੀ ਚਾਹੀਦੀ ਹੈ।
ਹਾਂਜੀ।
ਨੰਬਰ ਤੁਹਾਡਾ ਜੇ ਆਪਾਂ?
ਹਾਂ, 95175 10600। ਜੇ ਕਿਸੇ ਵੀਰ ਭਰਾ ਨੇ ਸੀਮਨ ਵਾਸਤੇ ਗੱਲ ਕਰਨੀ ਹੈ ਤਾਂ ਇਸ ਨੰਬਰ ਤੇ ਗੱਲ ਕਰ ਸਕਦਾ, ਕਿਸੇ ਨੇ ਉਸ ਤਰ੍ਹਾਂ ਪਰਸਨਲ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ 95011 80188।
ਉਸ ਤੇ ਕਾਲ ਕਰ ਸਕਦੇ।
ਹਾਂਜੀ।
ਸੋ ਦੋਸਤੋ ਆਓ, ਕੁਝ ਹੋਰ ਵੀਰ ਹੈ ਜਿਨ੍ਹਾਂ ਨੂੰ ਆਪਾਂ ਮਿਲਣਾ। ਸੋ ਦੋਸਤੋ ਡਾਇਮੰਡ ਦਾ ਨਾਮ ਬੜਾ ਲਈਦਾ, ਡਾਲਰਾਂ ਦੇ ਵਿੱਚ ਇਹਦੀ ਇੱਕ ਫੋਟੋ ਹੈ ਤੇ ਇਹ ਹਾਰ ਪੈਣਾ ਇਸ ਝੋਟੀ ਦੇ। ਤੁਸੀਂ ਡਾਇਮੰਡ ਨੂੰ ਵੀ ਸਾਹਮਣੇ ਦੇਖੋ, ਇਹ ਆ ਉਹ ਬੁੱਲ ਜਿਹਦੇ ਜ਼ਰੀਏ ਇਦਾਂ ਦੇ ਨਗੀਨੇ ਜਿਹੜੇ ਉਹ ਪੈਦਾ ਹੋ ਰਹੇ ਆ। ਉਹ ਫੋਟੋ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਇਹ ਸਾਰੇ ਭਰਾਵਾਂ ਵੱਲੋਂ ਇੱਕ ਟੀਮ ਵਰਕ ਹੈ। ਕੋਈ ਵੀ ਭਰਾ ਇਦਾਂ ਕੰਮ ਕਰਦਾ ਤਾਂ ਉਹਦਾ ਹੌਸਲਾ ਵਧਾਉਣ ਵਾਸਤੇ ਜਿਹੜੀਆਂ ਯਾਦਾਂ ਹੁੰਦੀਆਂ ਬਣੀਆਂ ਰਹਿੰਦੀਆਂ, ਤੇ ਉਹਦੇ ਕਰਕੇ ਇਹ ਜਿਹੜਾ ਉਹ ਡਾਲਰਾਂ ਦਾ ਹਾਰ ਆ ਬਾਈ ਜੀ ਹੋਰਾਂ ਨੇ ਪਾਉਣਾ। ਤੇ ਵੈਸੇ ਦੋਸਤੋ ਇਹ ਬੜੀ ਸੀਲ ਸ਼ਰੀਫ ਝੋਟੀ ਆ, ਤੁਸੀਂ ਦੇਖਿਆ ਹੋਣਾ ਇਹਨੇ ਪੈਰ ਨਹੀਂ ਹਿਲਾਇਆ ਕਰਮਾਂ ਵਾਲੀ ਨੇ ਜਦੋਂ ਚੁਆਈ ਕਰਦੇ ਸੀ। ਇਸ ਤਰ੍ਹਾਂ ਇਕੱਠ 'ਚ ਤਾਂ ਪਸ਼ੂ ਘਬਰਾ ਜੇ, ਉਹ ਗੱਲ ਅਲੱਗ ਹੈ, ਪਰ ਕਰਮਾਂ ਵਾਲੀ ਚੁਆਈ ਦੇ ਟਾਈਮ ਤੇ ਮਾਸਾ ਵੀ ਪੈਰ ਜਿਹੜਾ ਉਹ ਅੱਗੇ ਪਿੱਛੇ ਨਹੀਂ ਕਰਦੀ। ਉਹ ਤੁਸੀਂ ਦੇਖੀ ਆ ਲਾਈਵ ਚੁਆਈ, ਤਿੰਨ ਡੰਗ ਆਪਾਂ ਪੱਕੀ ਚੁਆਈ ਕੀਤੀ ਹੈ ਤੇ ਇੱਕ ਟਾਈਮ ਇਹਨੂੰ ਖਾਲੀ ਕੀਤਾ ਸੀ। ਸੋ ਦੋਸਤੋ ਇਹ ਸਾਰੇ ਭਰਾ ਜਿਹੜੇ ਉਹ ਚੁਆਈ ਦੇ ਟਾਈਮ ਤੇ ਪਹੁੰਚੇ ਜਾਂ ਹੁਣ ਵੀਡੀਓ ਬਣਾ ਰਹੇ ਆ ਤਾਂ। ਬਾਕੀ ਇਹ ਮੈਂ ਇੱਕ ਗੱਲ ਹੋਰ ਐਡ ਕਰਦਾ, ਮੈਂ ਬਹੁਤੇ ਵੀਰਾਂ ਨੂੰ ਪਹਿਲੀ ਵਾਰ ਮਿਲਿਆ, ਇਹਨਾਂ ਨੂੰ ਸ਼ੌਂਕ ਜਾਗਿਆ ਇਸੇ ਏਰੀਏ ਦੇ ਵਿੱਚੋਂ ਹੈ ਤੇ ਫਾਈਨਲ ਮਿਲਕਿੰਗ ਤੇ ਪਹੁੰਚੇ ਆ। ਵੀਡੀਓ ਬਣਾਉਣ ਤੱਕ ਇੱਥੇ ਬਾਈ ਜੀ ਹੋਰੀ ਰੁਕੇ ਰਹੇ। ਆਪਾਂ ਵੀਡੀਓ ਲੰਬੀ ਨਹੀਂ ਕਰਦੇ, ਗੱਲਾਂ ਬਾਤਾਂ ਆਪਾਂ ਕਰਾਂਗੇ ਕੁਛ ਕੁ ਇਸ ਝੋਟੀ ਬਾਰੇ ਜਾਂ ਪਸ਼ੂਆਂ ਸੰਬੰਧੀ ਸਰਦਾਰ ਗੁਰਦੇਵ ਸਿੰਘ ਸਰਪੰਚ ਜਿਹੜੇ ਫਤਿਹਗੜ੍ਹ ਸਭਰਾਂ ਤੋਂ ਹੈ, ਸੋ ਉਹਨਾਂ ਨਾਲ ਆਪਾਂ ਮਿਲਦੇ ਹਾਂ ਤੇ ਇਹਨਾਂ ਭਰਾਵਾਂ ਦਾ ਧੰਨਵਾਦ ਵੀ ਉਹਨਾਂ ਦੇ ਜ਼ਰੀਏ ਜ਼ਰੂਰ ਕਰਾਂਗੇ। ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਰਪੰਚ ਸਾਹਿਬ ਫਿਰ ਮੁਬਾਰਕਾਂ ਤੁਹਾਨੂੰ, ਤੁਹਾਡੀ ਟੀਮ ਨੇ ਇੱਕ ਹੋਰ ਫਾਰਮਰਾਂ ਦਾ ਹੌਸਲਾ ਵਧਾਉਣ ਵਾਸਤੇ ਇੱਕ ਉਪਰਾਲਾ ਕੀਤਾ ਤੇ ਪਹਿਲਣ ਝੋਟੀ ਦੀ ਮਿਲਕਿੰਗ ਕਰਾਈ ਹੈ। ਝੋਟੀ ਦੀ ਬਿਊਟੀ ਬਾਰੇ ਜਾਂ ਇਹਦੀ ਨਸਲ ਬਾਰੇ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੂੰਗਾ।
ਪਹਿਲਾਂ ਤਾਂ ਵੀਰ ਜੀ ਜਿੰਨੇ ਵੀ ਭਰਾਵਾਂ ਨੇ ਚੁਆਈਆਂ ਵੇਖੀਆਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਜਿੰਨੇ ਵੀਰ ਇੱਥੇ ਲਾਈਵ ਸਾਡੇ ਕੋਲ ਨਾਲ ਖੜਦੇ ਰਹੇ ਆ ਕੇ, ਉਹਨਾਂ ਦਾ ਧੰਨਵਾਦ। ਤੇ ਫਿਰ ਵੀਰ ਜੀ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਆਪਦਾ ਸਮਾਂ ਕੱਢ ਕੇ ਤੇ 3 ਦਿਨ ਚਵਾਈ ਕਰਾਈ।
ਧੰਨਵਾਦ ਜੀ। ਸਰਪੰਚ ਸਾਹਿਬ, ਬਿਊਟੀ ਬਾਰੇ ਮੈਂ ਗੱਲ ਕਰ ਰਿਹਾ ਸੀ, ਤੁਸੀਂ ਬਹੁਤ ਪਸ਼ੂ ਦੇਖਦੇ ਹੋ ਕਿਉਂਕਿ ਤੁਹਾਡੀ ਫੀਲਡ ਇਹ ਹੈ। ਕਿੱਦਾਂ ਲੱਗ ਰਹੀ ਹੈ ਝੋਟੀ ਸੁੰਦਰਤਾ ਵਾਲੇ ਪੱਖ?
ਬਿਊਟੀ ਵੀਰ ਜੀ ਵੇਖੋ, ਇਹ ਸ਼ੋਅ ਲੜਨ ਵਾਲੀ ਝੋਟੀ ਆ ਵੀ ਜਿੱਥੇ ਮਰਜ਼ੀ ਸ਼ੋਅ 'ਚ ਖਿਲਾਰ ਲਓ ਤੇ ਕੁਛ ਨਾ ਕੁਛ ਲੈ ਕੇ ਮੁੜੂਗੀ। ਤੇ ਬਾਕੀ ਸਭ ਤੋਂ ਮੇਨ ਗੱਲ ਇਹ 'ਚ ਇਹ ਆ ਵੀ ਵੇਖੋ ਬਰੀਡਿੰਗ ਦੇ ਉੱਤੇ ਤੁਹਾਨੂੰ ਮਾਂ ਦੱਸੀ ਗਈ ਵੀ ਇਹਦੀ ਮਾਂ ਇਸ ਬੁੱਲ ਦੀ ਆ। ਉਸ ਤੋਂ ਵੇਖੋ ਕਿੰਨੀ ਇੰਪਰੂਵਮੈਂਟ ਆਈ।
ਬਿਲਕੁਲ।
ਇਹ ਝੋਟੀ ਪੈਦਾ ਹੋਈ। ਤੇ ਉਸ ਤੋਂ ਅਗਾੜੀ ਜਿਹੜਾ ਬੱਚਾ ਦੱਸਿਆ ਨਾ ਵੀ ਤੂਰ ਫਾਰਮ ਦੇ ਜੱਟ ਬੁੱਲ ਦਾ ਵਾ, ਇਹ ਵੀ ਇੱਕ ਧਿਆਨ ਰੱਖਣ ਵਾਲੀ ਗੱਲ ਆ ਵੀ ਮੇਰੇ ਭਰਾ, ਹਰ ਕਿਸੇ ਨੂੰ ਇਹੀ ਬੇਨਤੀ ਆ ਵੀ ਇਨਬਰੀਡਿੰਗ ਤੋਂ ਬਚਿਓ। ਇਹ ਵਾਰ-ਵਾਰ ਇਨਬਰੀਡਿੰਗ ਤੋਂ ਬਚਦੇ ਰਹੇ ਆ ਤੇ ਇਸ ਮੁਕਾਮ ਤੇ ਪਹੁੰਚੇ ਆ। ਤੇ ਲਾਹੌਰੀ ਦੀ ਲਾਈਨ ਵੇਖੋ ਵੀ ਜਿਹੜਾ ਪੱਪੂ ਸੰਧੂ ਵਾਲਾ ਬੁੱਲ ਹੋਇਆ ਸੂਰਜ, ਉਹਦਾ ਬਹੁਤ ਏਰੀਏ ਦੇ ਵਿੱਚ ਨਾ ਬੜੀਆਂ ਮੱਝਾਂ ਨੇ ਆਪਣੇ ਪੰਜਾਬ 'ਚ। ਤੇ ਉਹਨਾਂ ਦਾ ਫਰਜ਼ ਬਣਦਾ ਵਾ ਵੀ ਡਾਇਮੰਡ ਦਾ ਸੀਮਨ ਵਰਤ ਕੇ ਤੇ ਉਹ ਵੀ ਇਹੋ ਜਿਹੀ ਬਰੀਡ ਜਿਹੜੀ ਆ ਜਲਦੀ ਤਿਆਰ ਕਰ ਸਕਦੇ ਆ। ਜੇ ਧਿਆਨ ਦਿੱਤਾ ਜਾਵੇ ਨਾ ਤੇ ਬੜੀ ਫਾਇਦੇਮੰਦ ਦੀ ਗੱਲ ਆ ਜੀ।
ਸਹੀ ਹੈ। ਸੋ ਦੋਸਤੋ, ਇਹ ਝੋਟੀ ਡਾਇਮੰਡ ਬੁੱਲ ਦੀ ਧੀ ਹੈ ਤੇ ਵਾਕਈ ਪ੍ਰੋਪਰ ਮਾਰਕਿੰਗ, ਢਾਂਚਾ ਬੜਾ ਜ਼ਬਰਦਸਤ, ਲੰਬਾਈ ਬਹੁਤ ਸੋਹਣੀ ਹੈ, ਗਰਦਨ ਦੀ ਲੰਬਾਈ ਤੁਸੀਂ ਦੇਖ ਸਕਦੇ ਹੋ। ਇਹ ਚੀਜ਼ਾਂ ਨੋਟ ਕਰਨ ਵਾਲੀਆਂ ਤੇ ਦੇਖਣ ਵਾਲੀਆਂ। ਸੋ ਇਹ ਇੱਕ ਟੀਮ ਵਰਕ ਹੈ, ਸਰਪੰਚ ਸਾਹਿਬ ਹੋਰੀ ਨਾਲ ਡਾਕਟਰ ਸੁਖਵਿੰਦਰ ਸਿੰਘ, ਬਾਈ ਗੁਰਲਾਲ ਹੋਰੀ, ਇਹ ਸਾਰੇ ਭਰਾ ਇਕੱਠੇ ਹੋ ਕੇ ਇੱਕ ਦੂਜੇ ਦੇ ਨਾਲ ਰਾਏ ਕਰਦੇ ਆ ਤੇ ਮਿਹਨਤ ਕਰਦੇ ਆ। ਦੋਸਤੋ, ਨਾਲ ਇੱਕ ਹੋਰ ਭਰਾ ਦੇ ਨਾਲ ਆਪਾਂ ਦੋ ਚਾਰ ਸ਼ਬਦ ਜਿਹੜੇ ਉਹ ਸਾਂਝੇ ਕਰਾਂਗੇ। ਅਰਸ਼ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਰਸ਼ ਬਾਈ, ਬਾਰਡਰ ਬੈਲਟ ਤੋਂ ਬਿਲੋਂਗ ਕਰਦੇ ਆ ਤੇ ਵੈਸੇ ਤਾਂ ਕਹਿ ਹੀ ਦਿੰਦੇ ਆ ਸਾਰੇ ਭਰਾ ਵੀ ਇਹ ਜਿਹੜੀ ਨਸਲ ਹੈ ਇਹ ਮਾਝੇ ਏਰੀਏ ਦੀ ਹੈ। ਕਿੱਦਾਂ ਲੱਗਦਾ ਹੁਣ ਰੁਝਾਨ ਤੁਹਾਡੇ ਏਰੀਏ ਦੇ ਵਿੱਚ ਨੀਲੀ ਰਾਵੀ ਵਾਲੇ ਪਾਸੇ ਨੂੰ ਧਿਆਨ ਬਹੁਤ ਵੀਰਾਂ ਦਾ ਜਾ ਰਿਹਾ ਹੋਊਗਾ?
ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ। ਮੇਰੇ ਹਿਸਾਬ ਨਾਲ ਜਦੋਂ ਦਾ ਤੁਸੀਂ ਇਹ ਉਪਰਾਲਾ ਕੀਤਾ ਲਾਈਵ ਮਿਲਕਿੰਗ ਦਾ, ਤੇ ਬਾਕੀ ਨਸਲਾਂ ਦਾ ਪਤਾ ਨਹੀਂ, ਨੀਲੀ ਰਾਵੀ ਬਹੁਤ ਵੱਡਾ ਮੋੜ ਪਿਆ ਵਾ, ਕਿਉਂਕਿ ਹਰ ਇੱਕ ਭਰਾ ਦੀ ਇੱਛਾ ਵਾ ਵੀ ਮੇਰੇ ਘਰ ਵੀ ਚੰਗੀ ਨੀਲੀ ਰਾਵੀ ਦੀ ਮੱਝ ਹੋਵੇ ਤੇ ਮੈਂ ਵੀ ਲਾਈਵ ਮਿਲਕਿੰਗ ਕਰਾਵਾਂ।
ਸਹੀ ਹੈ ਬਾਈ।
ਤੇ ਇਹ ਚੈਨਲ ਨੇ ਸਾਨੂੰ ਬਹੁਤ ਵੱਡਾ ਯਾਨੀ ਕਿ ਇੱਕ ਸਾਥ ਕਹਿ ਲਈਏ ਤੇ ਦਿੱਤਾ ਵਾ। ਤੇ ਦੂਜੀ ਗੱਲ ਜੇ ਅੱਜ ਆਪਾਂ ਝੋਟੀ ਦੀ ਕਰੀਏ, ਬੜੀ ਖੁਸ਼ੀ ਵਾਲੀ ਗੱਲ ਆ ਵੀ ਇਹਨੇ ਪਹਿਲੇ ਸੂਏ ਦੇ ਵਿੱਚ ਹੀ ਬਿਲਕੁਲ ਛੋਟੀ ਉਮਰ ਦੇ ਵਿੱਚ ਮਾਂ ਨਾਲੋਂ ਵੀ ਜ਼ਿਆਦਾ ਦੁੱਧ ਯਾਨੀ ਕਿ ਕੱਢਿਆ ਵਾ।
ਬਿਲਕੁਲ।
ਕਿਉਂਕਿ ਮਾਂ ਦਾ ਰਿਕਾਰਡ ਜਿਹੜਾ ਸਹੀ 14 ਕਿਲੋ ਦਾ ਵਾ ਤੇ ਇਹਦਾ ਅੱਜ ਤੁਸੀਂ ਫਾਈਨਲ ਕੀਤੀ ਆ ਤੇ 16 ਕਿਲੋ ਤੋਂ ਪਲੱਸ ਗਈ ਆ ਇਹ।
16,660।
ਹਾਂਜੀ। ਤੇ ਫਿਰ ਦੂਜੀ ਗੱਲ ਕਰੀਏ ਬਿਊਟੀ ਵਾਲੇ ਪੱਖ ਤੋਂ ਤੇ ਕੋਈ ਸ਼ੱਕ ਨਹੀਂਗਾ ਝੋਟੀ ਦੇ ਵਿੱਚ। ਇਹੋ ਇੱਕ ਮੇਨ ਜੇ ਕਹਿ ਲਈਏ ਪਿਓਰਟੀ ਹੁੰਦੀ ਆ ਨਸਲ ਦੇ ਵਿੱਚ, ਬਿਲਕੁਲ ਛੋਟਾ ਸਿੰਗ ਆ, ਲੰਬਾਈ ਵੇਖ ਲਓ ਝੋਟੀ ਕਿੰਨੀ ਆ, ਬਿਊਟੀ ਵੀ ਪੂਰੀ ਆ। ਇਹ ਅੱਜ ਵੀ ਇਦਾਂ ਦੀ ਝੋਟੀ ਰਹਿਣਾ ਇਹਨੇ ਤੇ 10 ਸੂਏ ਸੂ ਕੇ ਵੀ ਇਹਨੇ ਝੋਟੀ ਰਹਿਣਾ।
ਬਿਲਕੁਲ, ਬੰਦ
ਇਹ ਇੱਕ ਖਾਸ ਹੁੰਦੀ ਆ, ਕੋਈ ਬਲੱਡ ਲਾਈਨਾਂ ਇਹੋ ਜਿਹੀਆਂ ਹੁੰਦੀਆਂ ਵਾ ਵੀ ਜਿਹੜੀ ਆਪਣੀ ਉਮਰ ਨਹੀਂ ਵਿਖਾਉਂਦੇ, ਤੇ ਨੀਲੀ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਵੇਖਣ ਨੂੰ ਮਿਲਦਾ ਵਾ।
ਸਹੀ ਹੈ। ਅੱਛਾ ਅਰਸ਼ ਬਾਈ, ਤੁਸੀਂ ਤੁਹਾਡੀ ਫੀਲਡ ਹੈ ਇਸੇ ਏਰੀਏ ਦੇ ਵਿੱਚ, ਡਾਕਟਰ ਸੁਖਵਿੰਦਰ ਸਿੰਘ ਜੀ ਹੈ, ਡਾਇਮੰਡ ਦਾ ਸੀਮਨ ਜਿਹੜਾ ਇਸ ਏਰੀਏ 'ਚ ਵੀ ਬਹੁਤ ਲੱਗਦਾ ਹੈ, ਪੂਰੇ ਪੰਜਾਬ 'ਚ ਹੀ ਵੈਸੇ ਤਾਂ ਆਪਾਂ ਨੂੰ ਪਤਾ ਵੀ ਸੀਮਨ ਲੱਗ ਰਿਹਾ। ਮਤਲਬ ਬਿਊਟੀ ਵਾਲੇ ਪੱਖ ਤੋਂ ਜੇ ਆਪਾਂ ਡਾਇਮੰਡ ਦੇ ਨਾਲ ਇਹਨੂੰ ਰਲਾ ਕੇ ਦੇਖਣਾ ਹੋਵੇ, ਕਿੱਦਾਂ ਲੱਗਦਾ ਤੁਹਾਨੂੰ?
ਬਿਲਕੁਲ, ਬਿਊਟੀ ਵਾਲੇ ਪੱਖ ਤੋਂ ਤੁਸੀਂ ਵੇਖੋ ਤੇ ਡਾਇਮੰਡ ਦੀਆਂ ਤਕਰੀਬਨ ਹੀ ਆ ਜਿੰਨੇ ਮੰਨ ਕੇ ਚਲੋ ਕੰਪੀਟੀਸ਼ਨ ਵੀ ਹੁੰਦੇ ਆ ਬਿਊਟੀ ਵਾਲੇ ਵੀ, ਉੱਥੇ ਵੀ ਝੋਟੀਆਂ ਵੇਖੀ ਦੀਆਂ ਹੀ ਆ।
ਸਹੀ ਹੈ।
ਪਹਿਲੇ ਤਿੰਨਾਂ ਨੰਬਰਾਂ 'ਚ ਹੁੰਦੀ ਹੁੰਦੀ ਆ ਹਰ ਇੱਕ ਮੇਲੇ ਦੇ ਵਿੱਚ ਡਾਇਮੰਡ ਦੀ। ਬਿਲਕੁਲ।
ਬਿਲਕੁਲ, ਐਸ ਪੀਡੀਐਫ ਤੇ ਵੀ ਦੋਸਤੋ ਐਡ ਕਰਦੇ ਆ ਵੀ ਮੈਂ ਝੋਟੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਵੀ ਹੈ। ਤੇਜਸ ਡੇਅਰੀ ਫਾਰਮ ਮਾਨਸਾ ਏਰੀਏ ਦੇ ਵਿੱਚ, ਸੰਗਰੂਰ ਏਰੀਏ 'ਚ ਆ ਬਾਈ ਦਾ ਫਾਰਮ, ਉਹਦੇ ਕੋਲ ਵੀ ਝੋਟੀ ਜਿਹੜੀ ਬੜੀ ਸੋਹਣੀ ਤੇ ਉਹ ਵੀ ਫਸਟ ਪੋਜੀਸ਼ਨ ਉਹਨੇ ਲਈ, ਡਾਇਮੰਡ ਬੁੱਲ ਦੀ ਉਹ ਧੀ ਹੈ। ਸੋ ਚੰਗੇ ਨਗੀਨੇ ਪੈਦਾ ਕਰ ਰਿਹਾ ਡਾਇਮੰਡ ਬੁੱਲ। ਸੀਮਨ ਵਰਤ ਸਕਦੇ ਹੋ ਤੁਸੀਂ ਤੇ ਸੀਮਨ ਵਰਤਣ ਵਾਸਤੇ ਤੁਸੀਂ ਬਾਈ ਗੁਰਲਾਲ ਹੋਰਾਂ ਨਾਲ ਸੰਪਰਕ ਕਰ ਲਿਓ। ਬਾਕੀ ਆਪਦੇ ਡਾਕਟਰ ਵੀਰ ਤੋਂ ਪਹਿਲਾਂ ਹੀ ਉਹਦੇ ਧਿਆਨ 'ਚ ਲਿਆ ਦਿੱਤਾ ਜਾਵੇ, ਜਦੋਂ ਮੱਝ ਸੂ ਪੈਂਦੀ ਹੈ, ਆਪਾਂ ਨੂੰ ਪਤਾ ਦੁਬਾਰਾ AI ਕਰਾਉਣੀ ਹੈ, ਤੇ 2 ਮਹੀਨੇ ਪਹਿਲਾਂ ਹੀ ਡਾਕਟਰ ਵੀਰ ਨੂੰ ਦੱਸਿਆ ਜਾਵੇ ਵੀ ਇਸ ਬੁੱਲ ਦਾ ਅਸੀਂ ਸੀਮਨ ਸਿਲੈਕਟ ਕੀਤਾ, ਤੂੰ ਲਿਆ ਕੇ ਰੱਖੀਂ, ਤੇ ਮੌਕੇ ਤੇ ਫਿਰ ਉਹ ਤੋਂ AI ਜਿਹੜੀ ਉਹ ਕਰਵਾਈ ਜਾ ਸਕਦੀ ਹੈ। ਮੈਂ ਦੁਬਾਰਾ ਫੇਰ ਇਹ ਸਾਰੇ ਵੀਰਾਂ ਨਾਲ ਕੈਮਰਾ ਇੱਕ ਵਾਰ ਕਰੂੰਗਾ ਤੇ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹਾਂਗੇ, ਕਿਉਂਕਿ ਕੋਸ਼ਿਸ਼ ਕਰਦੇ ਆ ਇਸ ਤਰ੍ਹਾਂ ਲਾਈਵ ਮਿਲਕਿੰਗ 'ਚ ਜੁੜਦੇ ਆ, ਆ ਕੇ ਦੇਖਦੇ ਆ ਤੇ ਇਹਨਾਂ ਦੇ ਜ਼ਰੀਏ ਹੌਸਲਾ ਵੀ ਵੱਧਦਾ ਕਿਸੇ ਵੀ ਫਾਰਮਰ ਦਾ। ਸੋ ਤੁਸੀਂ ਵੀ ਕੋਸ਼ਿਸ਼ ਕਰੋ ਆਪਣੇ ਘਰਾਂ 'ਚ ਚੰਗੇ ਪਸ਼ੂ ਸੰਭਾਲੋ, ਚੰਗੇ ਪੈਦਾ ਕਰੋਗੇ, ਡੇਅਰੀ ਤੇ ਦੁੱਧ ਚੰਗਾ ਪਾਓਗੇ ਤੇ ਉਹਦੇ ਨਾਲ ਤੁਹਾਡੀ ਆਮਦਨ ਵੀ ਵਧੂ, ਪਲੱਸ ਮਨ ਲੱਗੂਗਾ ਜਦੋਂ ਚੰਗੇ ਪਸ਼ੂਆਂ 'ਚ ਖੜੋਗੇ। ਸੋ ਬਹੁਤ ਮਿਹਰਬਾਨੀ ਜਿੰਨੇ ਭਰਾ ਇਸ ਵੀਡੀਓ ਨੂੰ ਦੇਖ ਰਹੇ ਆ ਜਾਂ ਜਿਹੜੇ ਵੀਰ ਇੱਥੇ ਪਹੁੰਚੇ ਹੋਏ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਧੰਨਵਾਦ ਜੀ ਸਾਰਿਆਂ ਦਾ।